ਅੱਜ ਜਿਵੇਂ ਬਰਸਾਤ ਹੋਈ ਐ ਤਾਂ ਸਾਰਿਆਂ ਦੇ ਮਨ 'ਚ ਡਰ ਸੀ ਅਸੀਂ ਵੀ ਦੇਖਦੇ ਸੀ ਕਿ ਪੰਜਾਬ ਦੇ ਹਾਲਾਤ ਜਿਹੜੇ ਬਹੁਤ ਮਾੜੇ ਨੇ ਕੱਲ ਹੀ ਅਸੀਂ ਦੋ ਦਿਨ ਗੁਰਦਾਸਪੁਰ ਸੀ ਉੱਥੇ ਹਾਲਾਤ ਦੇਖੇ ਔਰ ਬਹੁਤ ਡਰ ਵਾਲਾ ਮਾਹੌਲ ਹੈ ਔਰ ਇੱਥੇ ਜਦੋਂ ਅੱਜ ਬਰਸਾਤ ਹੋਈ ਤਾਂ ਸਾਡੇ ਮਨ 'ਚ ਤੌਖਲਾ ਸੀ ਵੀ ਕੋਈ ਅਨਹੋਣੀ ਨਾ ਹੋ ਜੇ ਬਾਕੀ ਪਰਮਾਤਮਾ ਦੀ ਕਿਰਪਾ ਹੈ ਆਪਣੇ ਜਿਹੜਾ ਏਰੀਆ ਸਾਰੀ ਠੀਕ ਹੈ ਔਰ ਜਿਨੇ ਅਫਸਰ ਸਹਿਬਾਨਾਂ ਤੋਂ ਰਿਪੋਰਟਸ ਲਈਆਂ ਨੇ ਉਹ ਸਾਰੇ ਕਹਿੰਦੇ ਕਿ ਬਿਲਕੁਲ 100% ਠੀਕ ਹੈ ਕੋਈ ਘਬਰਾਉਣ ਦੀ ਲੋੜ ਨਹੀਂ ਜਿਹੜਾ ਆਪਣਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਚ ਕੋਈ ਘੜ ਵਾਲੀ ਪ੍ਰੋਬਲਮ ਨਹੀਂ ਹੈਗੀ। ਔਰ ਜੋ ਰਿਪੋਰਟਸ ਹਨ ਉਹ ਵੀ ਪੋਜ਼ਿਟਿਵ ਨੇ ਕਿਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਿ ਪਾਣੀ ਕਿਤੋਂ ਛੱਡਿਆ ਜਾ ਰਿਹਾ ਹੈ ਜਾਂ ਸ਼ਹਿਰ ਦੇ ਵਿੱਚ ਪਾਣੀ ਆਉ। ਤੇ ਜੇ ਹਾਲਾਤ ਇਸ ਤਰ੍ਹਾਂ ਦੇ ਤਾਂ ਆਪਾਂ ਬਿਲਕੁਲ ਸੇਫ ਆ। ਲੋਕਾ ਫਵਾਹ ਬਹੁਤ ਉਡਾ ਦੇ ਨੇ। ਦੇਖੋ ਫਾਤ ਅਸੀਂ ਪਹਿਲਾਂ ਝੱਲਿਆ ਨਾ ਕੰਮ ਇਹ। ਅੱਜ ਗੁਰਦਾਸਪੁਰ ਵਾਲਾ ਅੱਜ ਹੋਇਆ ਆਪਾਂ ਪਿਛਲੇ 2 ਸਾਲ ਇੱਥੇ ਦੇਖਿਆ। 2 ਸਾਲ ਪਹਿਲਾਂ ਕਿੰਨਾ ਕੁਝ ਹੋਇਆ। ਤੇ ਉਹ ਲੋਕਾਂ ਦੇ ਮਨ ਚ ਡਰ ਤਾਂ ਆਬਸਲੀ ਹੁੰਦਾ ਹੀ ਹੁੰਦਾ ਹੈ ਲੇਕਿਨ ਸਾਡੇ ਪ੍ਰਸ਼ਾਸਨ ਵੱਲੋਂ ਪੰਜਾਬ ਸਰਕਾਰ ਵੱਲੋਂ ਮੈਂ ਸਾਰੇ ਨੂੰ ਅਪੀਲ ਕਰਦਾ ਕਿ ਕਿਸੇ ਇਸ ਤਰ੍ਹਾਂ ਦੇ ਲੋਕਾਂ ਦੇ ਬੈਕਵੇ ਵਿੱਚ ਨਹੀਂ ਆਉਣਾ ਕਿ ਜਿਹੜੇ ਲੋਕ ਅਫਵਾਹਾਂ ਠਾਲ ਰਹੇ ਨੇ ਗਲਤ ਤਰੀਕੇ ਦੀਆਂ ਕੋਈ ਗੁਰੂ ਦੀ ਕਿਰਪਾ ਰੱਬ ਦੀ ਕਿਰਪਾ ਪ੍ਰਭੂ ਦੀ ਕਿਰਪਾ ਕੋਈ ਡਰਨ ਵਾਲੀ ਗੱਲ ਨਹੀਂ ਆਪਾਂ ਬਿਲਕੁਲ ਸੇਫ ਹੈ ਔਰ ਆਪਣਾ ਏਰੀਆ ਜਿਹੜਾ ਬੇਸੀ ਬਰਸਾਤ ਜਿਹੜੀ ਘਟ ਹੋਈ ਹੈ ਤੇ ਉਧਰ ਮੈਂ ਦੋ ਦਿਨ ਰਿਹਾ ਦੋ ਦਿਨੇ ਬਰਸਾਤ ਬਹੁਤ ਹੋਈ ਹੈ ਸੋ ਡਰਨ ਵਾਲੀ ਕੋਈ ਲੋੜ ਨਹੀਂ ਸਹੀ ਅਸੀਂ ਫਤਿਹਗੜ੍ਹ ਸਾਹਿਬ ਸਬ ਡਿਵੀਜ਼ਨ ਦੇ ਵਿੱਚ ਅੱਜ ਆਪਾਂ ਹੋਰਾਂ ਦੇ ਨਾਲ ਦਿਨਾਂ ਦੇ ਤਰ੍ਹਾਂ ਫਲੱਡ ਦੇ ਕੰਮਾਂ ਦਾ ਜਾਇਜ਼ਾ ਲੈਣ ਵਾਸਤੇ ਆਏ ਆ ਪਿਛਲੇ 24 ਘੰਟਿਆਂ ਚ ਕਾਫੀ ਬਾਰਿਸ਼ ਹੋਈ ਹੈ ਉਹਦੇ ਕਰਕੇ ਕੁਝ ਪਿੰਡਾਂ ਤੋਂ ਇਹ ਕੰਪਲੇਂਟ ਆ ਰਹੀ ਹੈ ਕਿ ਉੱਥੇ ਪਾਣੀ ਇਕੱਠਾ ਹੋ ਰਿਹਾ ਹੈ ਜਿਸ ਤੱਕ ਤੇ ਵੀ ਕੰਪਲੇਂਟ ਆਈ ਉਹਤੇ ਪੰਚਾਇਤ ਸੈਕਟਰੀ ਨੂੰ ਭੇਜਿਆ ਸਾਡੇ ਸਰਪੰਚ ਬीडीपीओ ਵਗੈਰਾ ਆਪ ਵਿਜ਼ਿਟ ਕਰ ਰਹੇ ਆ ਜੇ ਕਿਸੇ ਨੇ ਕੋਈ ਰੋਕ ਲਗਾਈ ਹੈ ਕੋਈ ਆਬਸਟਰਕਸ਼ਨ ਕ੍ਰੀਏਟ ਕੀਤੀ ਹੈ ਉਸ ਨੂੰ ਹਟਾ ਕੇ ਪਾਣੀ ਨੂੰ ਕਢਾਇਆ ਜਾ ਰਿਹਾ ਜਿਤੋਂ ਤੱਕ ਸ਼ਹਿਰ ਦੀ ਗੱਲ ਹੈ ਥੋੜਾ ਜਿਹਾ ਇੱਕ ਮੋਟਰ ਖਰਾਬ ਹੋਣ ਨਾਲ ਥੋੜਾ ਜਿਹਾ ਪਾਣੀ ਇਕੱਠਾ ਹੋਇਆ ਸੀਗਾ ਪੁਰਾਣੀ ਸਬਜ਼ੀ ਮੰਡੇ ਦੇ ਵਿੱਚ ਪਰ ਹੁਣ ਦੋਵੇਂ ਮੋਟਰ ਫੁੱਲ ਕੈਪੈਸਿਟੀ ਨਾਲ ਚੱਲ ਰਹੀਆਂ ਮੈਨੂੰ ਲੱਗਦਾ 2 ਘੰਟੇ 'ਚ ਜਿਹੜਾ ਸਾਰਾ ਪਾਣੀ ਆ ਉਹ ਨਿਕਲ ਜਾਏਗਾ ਸਰਹੰਦ ਚੋਹ ਦੇ ਉੱਤੇ ਪੁਲ ਬਣਿਆ ਹੋਇਆ ਜਿਸ ਦੇ ਉੱਤੇ ਆਪਾਂ ਖੜੇ ਆ ਸਰਹੰਦ ਚੋਹ ਦੀ ਪੂਰੀ ਸਫਾਈ ਹੋ ਗਈ ਹੋਈ ਹੈ ਤੇ ਇਹਦੇ ਨਾਲ ਸਾਨੂੰ ਨਹੀਂ ਕੋਈ ਵੀ ਅਪਰੀਹੈਂਸ਼ਨ ਜੇ ਲੋਕਾਂ ਨੂੰ ਕੋਈ ਇਸ ਤਰ੍ਹਾਂ ਦੇ ਮਿਸ ਅੰਡਰਸਟੈਂਡਿੰਗ ਜਾਂ ਰਿਊਮਰਸ ਵੀ ਹੈ ਕਿ ਆ ਸਰਹੰਦ ਚੋਹ ਓਵਰਫਲੋ ਕਰ ਰਹੀ ਹੈ ਬਿਲਕੁਲ ਓਵਰਫਲੋ ਨਹੀਂ ਕਰ ਰਹੀ ਇਹ 2.5 3 ਫੁੱਟ ਇਹ ਕਈ ਜਗ੍ਹਾ ਉਸ ਤੋਂ ਵੀ ਜ਼ਿਆਦਾ ਡਾਊਨ ਪਾਣੀ ਤੇ ਹੈ ਤੇ ਕਿਸੇ ਨੂੰ ਵੀ ਘਬਰਾਣ ਦੇ ਲੋੜ ਨਹੀਂ ਸਾਡੇ ਡੀਸੀ ਸਾਹਿਬ ਏਡੀਸੀ ਸਾਹਿਬ ਸਾਡਾ ਹੋਰ ਸਾਰੇ ਸਾਡੇ ਐਕਸੀਡੈਂਸ ਸਾਰੇ ਐਸਟੀਐਮਸ 24 ਆਵਰਸ ਫਲੱਡ ਦੇ ਕਮ ਦਾ ਜਾਇਜ਼ਾ ਲੈਣ ਵਾਸਤੇ ਕਰ ਰਹੇ ਆ ਤੇ ਸਾਨੂੰ ਐਮਐਲਐਸ ਸਾਹਿਬਾਨ ਦੀ ਪੂਰੀ ਸਪੋਰਟ ਤੇ ਗਾਈਡੈਂਸ ਹੈ ਕੋਈ ਨੰਬਰ ਵੀ ਜਾਰੀ ਕੀਤਾ ਗਿਆ ਹੈਲਪਲਾਈਨ ਨੰਬਰ ਹੈਲਪਲਾਈਨ ਨੰਬਰ ਹੈਗਾ ਉਹ ਤੁਹਾਡੀ ਜਾਣਕਾਰੀ ਵਾਸਤੇ ਮੈਂ ਦੇ ਜਾਗਾ ਯਾਦ ਨਹੀਂ ਮੈਨੂੰ ਮੇ ਮੋਬਾਈਲ ਤੇ ਹੈਗਾ